ਵਿਅਕਤੀਆਂ ਨੇ ਗੋਲੀ ਮਾਰ ਦਿੱਤੀ ਹੈ। ਬਰਾਤ ਦੇ ਲਈ ਇਹ ਗੱਡੀ ਤਿਆਰ ਹੋ ਰਹੀ ਸੀ ਔਰ ਇਸ ਦੌਰਾਨ ਦੋ ਵਿਅਕਤੀ ਆ ਕੇ ਗੱਡੀ ਦੇ ਵਿੱਚ ਬੈਠਦੇ ਨੇ, ਜਦਕਿ ਤੀਸਰਾ ਵਿਅਕਤੀ ਮੋਟਰਸਾਈਕਲ ਤੇ ਇਸ ਗੱਡੀ ਦੇ ਨਾਲ-ਨਾਲ ਚੱਲਦਾ ਹੈ। ਥੋੜੀ ਦੂਰ ਜਾ ਕੇ ਇਹਨਾਂ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੱਡੀ ਦੇ ਡਰਾਈਵਰ ਦੇ ਗੋਲੀ ਮਾਰ ਦਿੱਤੀ ਗਈ, ਜਿਸ ਦੀ ਹਾਲਤ ਇਸ ਵਕਤ ਗੰਭੀਰ ਬਣੀ ਹੋਈ ਹੈ। ਉਹਨੂੰ ਲੁਧਿਆਣਾ ਦੇ ਡੀਐਮਸੀ ਵਿਖੇ ਰੈਫਰ ਕੀਤਾ ਗਿਆ ਹੈ। ਮਾਮਲਾ ਮੋਗੇ ਤੋਂ ਸਾਹਮਣੇ ਆਇਆ ਹੈ। ਮੋਗੇ ਦੇ ਰਹਿਣ ਵਾਲੇ ਨਵਦੀਪ ਸਿੰਘ ਸਵੇਰੇ ਆਪਣੀ ਗੱਡੀ ਨੂੰ ਸਜਾ ਕੇ ਬਰਾਤ ਵਿੱਚ ਸ਼ਾਮਿਲ ਕਰਨ ਦੇ ਲਈ ਜਾ ਰਹੇ ਸਨ, ਪਰ ਇਸ ਦੌਰਾਨ ਰਸਤੇ ਦੇ ਵਿੱਚ ਕੁਝ ਅਣਪਛਾਤੇ ਵਿਅਕਤੀ ਲਿਫਟ ਮੰਗਦੇ ਨੇ, ਉਹਨਾਂ ਦੀ ਗੱਡੀ ਵਿੱਚ ਬੈਠ ਜਾਂਦੇ ਨੇ, ਜਦਕਿ ਇੱਕ ਵਿਅਕਤੀ ਮੋਟਰਸਾਈਕਲ ਤੇ ਗੱਡੀ ਦੇ ਨਾਲ-ਨਾਲ ਚੱਲਦਾ ਹੈ। ਜਦੋਂ ਇਹ ਥੋੜੀ ਦੂਰ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਦੇ ਵੱਲੋਂ fiiring ਕਰ ਦਿੱਤੀ ਜਾਂਦੀ ਹੈ। ਜਾਣਕਾਰੀ ਦੇ ਅਨੁਸਾਰ ਕਾਰ ਡਰਾਈਵਰ ਦੇ ਦੋਸਤ ਨੇ ਦੱਸਿਆ ਕਿ ਨਵਦੀਪ ਨੂੰ ਕੋਲ ਆਂਦੀ ਹੈ ਤੇ ਉਸ ਤੋਂ ਬਾਅਦ ਨਵਦੀਪ ਆਪਣੀ ਗੱਡੀ ਦੇ ਵਿੱਚ ਸਵਾਰ ਹੋ ਕੇ, ਕਿਉਂਕਿ ਇਹ ਗੱਡੀ ਬਰਾਤ ਦੇ ਵਿੱਚ ਸ਼ਾਮਿਲ ਹੋਣੀ ਸੀ, ਤਾਂ ਨਵਦੀਪ ਚਲਿਆ ਜਾਂਦਾ ਹੈ। ਰਸਤੇ ਦੇ ਵਿੱਚ ਦੋ ਜਣੇ ਉਸਦੇ ਕੋਲੋਂ ਲਿਫਟ ਮੰਗਦੇ ਨੇ, ਉਸਦੀ ਗੱਡੀ ਦੇ ਵਿੱਚ ਬੈਠ ਜਾਂਦੇ ਨੇ, ਜਦਕਿ ਤੀਸਰਾ ਵਿਅਕਤੀ ਮੋਟਰਸਾਈਕਲ ਤੇ ਆ ਰਿਹਾ ਹੁੰਦਾ ਹੈ। ਜਦੋਂ ਇਹ ਪਿੰਡ ਸਿੰਘਾਵਾਲਾ ਦੇ ਨਜ਼ਦੀਕ ਪਹੁੰਚਦੇ ਨੇ ਤਾਂ ਨਵਦੀਪ ਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਨਵਦੀਪ ਦੀ ਹਾਲਤ ਇਸ ਵਕਤ ਗੰਭੀਰ ਦੱਸੀ ਜਾ ਰਹੀ ਹੈ, ਜਿਸ ਨੂੰ ਕਿ ਇਲਾਜ ਦੇ ਲਈ ਅੱਗੇ ਰੈਫਰ ਕਰ ਦਿੱਤਾ ਗਿਆ। ਤਾਂ ਮੋਗਾ ਤੋਂ ਇਹ ਮਾਮਲਾ ਸਾਹਮਣੇ ਆਇਆ। ਡਰਾਈਵਰ ਦੇ ਵਜੋਂ ਕੰਮ ਕਰਦਾ ਸੀ ਨਵਦੀਪ ਸਿੰਘ ਅਤੇ ਇਸਨੇ ਆਪਣੀ ਗੱਡੀ ਜਿਹੜੀ ਤਿਆਰ ਕੀਤੀ ਹੋਈ ਸੀ, ਇਹ ਬਰਾਤ ਵਿੱਚ ਲੈ ਕੇ ਜਾਣੀ ਸੀ। ਬਰਾਤ ਵਾਲੀ ਗੱਡੀ ਦੇ ਅੰਦਰ fiiring ਹੋਈ ਹੈ, ਗੋਲੀਆਂ ਚੱਲੀਆਂ ਨੇ। ਵਿਆਹ ਦੇ ਲਈ ਇਹ ਗੱਡੀ ਬੁੱਕ ਕੀਤੀ ਹੋਈ ਸੀ। ਮੋਗਾ 'ਚ ਬਰਾਤ ਵਾਲੀ ਕਾਰ ਦੇ ਅੰਦਰ ਇਹ fiiring ਹੋਣ ਦੀ ਘਟਨਾ ਸਾਹਮਣੇ ਆਈ ਹੈ, ਜਿਸ ਵਿੱਚ ਡਰਾਈਵਰ ਦੀ ਹਾਲਤ ਇਸ ਵਕਤ ਨਾਜ਼ੁਕ ਦੱਸੀ ਜਾ ਰਹੀ ਹੈ। ਕਾਰ ਦੇ ਵਿੱਚ ਮੌਜੂਦ ਲੋਕਾਂ ਨੇ ਹੀ fiiring ਕੀਤੀ ਹੈ। ਹਾਲਾਂਕਿ ਉਹਨਾਂ ਦਾ ਮਕਸਦ ਕੀ ਸੀ, ਉਹਨਾਂ ਨੇ fiiring ਕਿਉਂ ਕੀਤੀ, ਇਸ ਬਾਬਤ ਹਾਲੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਡਰਾਈਵਰ ਦੀ ਹਾਲਤ ਨਾਜ਼ੁਕ ਹੈ। ਹਾਲਤ ਨਾਜ਼ੁਕ ਹੋਣ ਦੇ ਚਲਦਿਆਂ ਉਸ ਨੂੰ ਲੁਧਿਆਣਾ ਰੈਫਰ ਕੀਤਾ ਗਿਆ। ਵਿਆਹ ਦੇ ਲਈ ਇਹ ਗੱਡੀ ਬੁੱਕ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਗੱਡੀ ਨੂੰ ਫੁੱਲਾਂ ਦੇ ਨਾਲ ਸਜਾਇਆ ਹੋਇਆ ਸੀ, ਪਰ ਗੱਡੀ ਦੇ ਡਰਾਈਵਰ ਦੇ ਉੱਤੇ ਦੋ ਵਿਅਕਤੀਆਂ ਦੇ ਵੱਲੋਂ ਗੱਡੀ ਦੇ ਵਿੱਚ ਬੈਠ ਕੇ ਹੀ fiiring ਕਰ ਦਿੱਤੀ ਗਈ। ਬਰਾਤ ਵਾਲੀ ਕਾਰ ਦੇ ਅੰਦਰ ਗੋਲੀ ਚੱਲੀ ਹੈ। ਹਾਲਾਂਕਿ ਇਸ ਦੌਰਾਨ ਗੱਡੀ ਦਾ ਡਰਾਈਵਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ, ਜਿਸ ਨੂੰ ਮੋਗਾ ਦੇ ਹਸਪਤਾਲ ਲਿਆਂਦਾ ਗਿਆ। ਪਰਿਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਕਿਸ ਨੇ ਇਸ ਘਟਨਾ ਨੂੰ ਕਿਉਂ ਅੰਜਾਮ ਦਿੱਤਾ, ਇਸ ਬਾਬਤ ਪੁਲਿਸ ਜਾਂਚ ਕਰ ਰਹੀ ਹੈ, ਪਰ ਬਰਾਤ ਦੇ ਲਈ ਇਸ ਗੱਡੀ ਨੂੰ ਬੁੱਕ ਕੀਤਾ ਹੋਇਆ ਸੀ, ਫੁੱਲਾਂ ਦੇ ਨਾਲ ਸਜਾਇਆ ਹੋਇਆ ਸੀ, ਪਰ ਉਸ ਤੋਂ ਮਗਰੋਂ ਇਹ ਪੂਰੇ ਘਟਨਾ ਨੇ ਇਲਾਕੇ ਦੇ ਵਿੱਚ ਸਨਸਨੀ ਫੈਲਾ ਦਿੱਤੀ ਹੈ। ਪਰਿਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪੁਲਿਸ ਦੇ ਵੱਲੋਂ ਪਰਿਵਾਰਿਕ ਮੈਂਬਰਾਂ ਦੇ ਕੋਲੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਕੋਈ ਪਿਛਲੇ ਦਿਨੀ ਧਮਕੀ ਤਾਂ ਨਹੀਂ ਮਿਲੀ ਸੀ ਜਾਂ ਕਿਸੇ ਕਿਸਮ ਦੀ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਹੈ। ਉਧਰ ਪੁਲਿਸ ਦੇ ਵੱਲੋਂ ਆਸ-ਪਾਸ ਦੇ ਲੋਕਾਂ ਦੇ ਕੋਲੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਸੀਸੀਟੀਵੀ ਕੈਮਰੇ ਤੱਕ ਵੀ ਖੰਗਾਲੇ ਜਾ ਰਹੇ ਨੇ ਤਾਂ ਕਿ ਪਤਾ ਲੱਗ ਸਕੇ ਹਮਲਾਵਰਾਂ ਨੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਕਿਉਂ ਦਿੱਤਾ। ਇੱਕ
ਹਾਂਜੀ, ਬ੍ਰਦਰ ਦਾ ਦੋਸਤ ਸੀ ਆਪਣਾ ਦਾ ਫੋਨ ਆਇਆ ਮੇਰੇ, ਕਹਿੰਦਾ ਗੋਲੀ ਲੱਗ ਗਈ ਜੀ, ਮੈਂ ਕਿਹਾ ਜਲਦੀ ਆ ਜਾਓ, ਕਹਿੰਦਾ ਸਿੰਘਾਂ ਵਾਲੇ ਕੋਲੇ ਜੀ।
ਅੱਛਾ ਜੀ, ਤੇ ਇਹ ਸਿੰਘਾਂ ਵਾਲੇ ਗੋਲੀ ਲੱਗੀ?
ਹਾਂਜੀ, ਸਿੰਘਾਂ ਵਾਲੇ ਦੇ ਕੋਲ ਲੱਗੀ ਆ, ਅਸੀਂ ਤਾਂ ਰਸਤੇ ਜਾਂਦੇ ਪਏ ਸੀਗੇ। ਤੇ ਇਹ ਗੱਡੀ ਚਲਾਉਂਦੇ ਜੀ।
ਕੀ ਕੰਮ ਕੀ ਕਰਦੇ ਹੋ?
ਇਹ ਕੋਈ ਬਰਾਤ ਦੀ ਗੱਡੀ ਬੁੱਕ ਸੀ ਅੱਜ ਜੀ।
ਕਾਹਦੀ ਇਹ ਕਿਹੜੀ ਗੱਡੀ? ਅੱਛਾ ਜੀ, ਤੇ ਸਿੰਘਾਂ ਵਾਲੇ ਜਾ ਰਹੇ ਸੀ ਇਹ?
ਹਾਂਜੀ ਹਾਂਜੀ ਹਾਂਜੀ।
ਮੋਗੇ ਤੋਂ ਸਿੰਘਾਂ ਵਾਲੇ ਪਾਸੇ ਨੂੰ ਜਾ ਰਹੇ ਸੀ।
ਸਿੰਘ, ਹਾਂਜੀ ਹਾਂਜੀ।
ਅੱਛਾ ਜੀ, ਤੇ ਉਦੋਂ ਬਾਅਦ?
ਉਹ ਤੋਂ ਬਾਅਦ ਸਾਨੂੰ ਫੋਨ ਆਇਆ, ਕਹਿੰਦਾ ਜਲਦੀ ਆ ਜਾਓ, ਮੇਰੇ ਗੋਲੀ ਲੱਗ ਗਈ ਕਹਿੰਦਾ।
ਅੱਛਾ ਜੀ।
ਤੇ ਅਸੀਂ ਪਾਵਰ ਗ੍ਰਿਡ ਕੋਲ ਪਹੁੰਚੇ ਸੀਗੇ ਤੇ ਗੱਡੀ ਸਾਨੂੰ ਨਾਲ ਹੀ ਅਸੀਂ ਵਾਪਸ ਆ ਗਏ ਉਹਨਾਂ ਦੇ।
ਕਿੰਨੀਆਂ ਗੋਲੀਆਂ ਵੱਜੀਆਂ ਉਹਨਾਂ ਦੇ?
ਵੀ ਇੱਦਾਂ ਕਹਿੰਦੇ ਦੋ ਕਹਿੰਦੇ ਡਾਕਟਰ ਸਾਹਿਬ ਲੱਗੀ ਆ, ਇੱਕ ਤਾਂ ਇੱਥੇ ਕਹਿੰਦੇ, ਇੱਕ ਨਹੀਂ ਆਪਾਂ ਨੂੰ ਪਤਾ ਕਿੱਥੇ ਲੱਗੀ ਆ।
ਕਿੱਥੇ ਵੱਜੀ ਹੈ? ਤੇ ਹਾਲਤ ਕਿੱਦਾਂ ਦੀ ਉਹਨਾਂ ਦੀ?
ਹਾਲਤ ਉਹ ਤਾਂ ਕਹਿੰਦੇ ਠੀਕ ਹੈ ਜੀ, ਬਾਕੀ ਹੁਣ DMC ਕਹਿੰਦੇ ਰੈਫਰ ਕਰਤਾ।
ਹਾਂਜੀ, ਹੁਣੇ ਹੁਣੇ ਪਤਾ ਲੱਗਿਆ ਸੀਗਾ ਵੀ ਗੁਰਪ੍ਰੀਤ ਸਿੰਘ ਇੱਕ ਫਾਇਰ ਬ੍ਰਿਗੇਡ ਦਾ ਕਰਮਚਾਰੀ ਹੈ, ਤਾਂ ਉਹ ਸਿੰਘਾਂ ਵਾਲੀ ਸਾਈਡ ਜਾ ਰਿਹਾ ਡਿਊਟੀ ਆਪਦੀ ਆਫ ਕਰਕੇ। ਉਹ ਰਸਤੇ 'ਚ ਕੀ ਦੇਖਦਾ ਵੀ ਇੱਕ ਬੰਦੇ ਦੇ ਫਾਇਰ ਲੱਗਿਆ ਹੁੰਦਾ, ਉਹਦਾ ਨਾਮ ਨਵਦੀਪ ਸਿੰਘ ਸਨੋ ਮਨਜੀਤ ਸਿੰਘ, ਪੁਰਾਣਾ ਮੋਗਾ, ਅਤੇ ਉਹਨੂੰ ਲੈ ਕੇ ਉਹਨੇ ਐਡਮਿਟ ਕਰਾਇਆ ਜੀ।
ਤੇ ਹੁਣ ਕੰਡੀਸ਼ਨ ਕਿਹੋ ਜਿਹੀ ਹੈ? ਕਿੰਨੀਆਂ ਗੋਲੀਆਂ ਵੱਜੀਆਂ ਜੀ?
ਫਾਇਰ ਇਹ ਤਾਂ ਡਾਕਟਰ ਸਾਹਿਬ ਦੱਸਣਗੇ ਕਿੰਨੇ ਆ ਜੀ, ਵੈਸੇ ਸੀਰੀਅਸ ਉਹਨੂੰ ਰੈਫਰ ਕਰਤਾ ਡਾਕਟਰ ਸਾਹਿਬ ਨੇ।
ਉਹਦੇ ਵੱਲੋਂ ਕੋਈ ਦੱਸਿਆ ਗਿਆ ਜੀ, ਪੀੜਤ ਵੱਲੋਂ ਹੀ ਕੋਈ?
ਹਾਂ, ਉਹਨੇ ਇਹ ਦੱਸਿਆ ਮੈਨੂੰ ਵੀ ਦੋ ਬੰਦਿਆਂ ਨੇ ਮੇਰੇ ਨਾਲ ਬੈਠ ਕੇ ਮੈਨੂੰ ਪਹਿਲਾਂ ਗੱਡੀ ਬੁੱਕ ਕੀਤੀ ਸੀ 2-3 ਦਿਨ ਪਹਿਲਾਂ, ਅਤੇ ਵੀ ਆਪਾਂ ਬਰਾਤ ਜਾਣਾ। ਅਸੀਂ ਕਹਿੰਦਾ ਉੱਧਰੋਂ ਗੱਡੀ 3 ਨੰਬਰ ਚੁੰਗੀ ਦੀ ਸਾਈਡ ਕੋਲੋਂ ਤਿਆਰ ਕਰਾ ਕੇ ਸਿੰਘਾਂ ਨੂੰ ਲੈ ਕੇ ਮੈਨੂੰ ਚੱਲ ਪਏ ਸੀ। ਜਦੋਂ ਅਸੀਂ ਚੱਲੇ ਅਤੇ ਅੱਗੇ ਜਾ ਕੇ ਸਿੰਘਾਂ ਵਾਲੇ ਦੇ ਉਰਲੇ ਪਾਸੇ ਕਹਿੰਦਾ ਉਹਨਾਂ ਨੇ ਮੇਰੇ ਫੈਰ ਮਾਰੇ।
ਸਰ
ਸਰ, ਜਿਸ ਦੇ ਗੋਲੀ ਵੱਜੀ, ਕੰਮ ਕੀ ਕਰਦਾ ਉਹ? ਕੀ ਕਾਹਦੀ?
ਕੰਮ ਡਰਾਈਵਰੀ ਕਰਦਾ।
ਸਰ, ਇਹ ਕੁਝ ਪਤਾ ਲੱਗਾ ਕਿ ਇਹ ਗੱਡੀ ਬੁੱਕ ਕਰਕੇ ਕਿੱਥੋਂ ਤੇ ਕਿੱਧਰ ਨੂੰ ਜਾ ਰਹੀ ਸੀ?
ਹਜੇ ਨਹੀਂ ਪਤਾ, ਇਹਨੇ ਨਹੀਂ ਦੱਸਿਆ,
ਇੰਨਾ ਪਤਾ ਲੱਗਾ ਸਰ, ਇਹ ਬੁੱਕ ਕਿਹਨਾਂ ਨੇ ਕਰਾਈ ਸੀ?
ਇਹ ਨਹੀਂ ਪਤਾ ਲੱਗਿਆ
ਕੀ ਕੀਤੀ ਜਾ ਰਹੀ ਹੈ ਹੁਣ ਇਸ ਤੋਂ?
ਹਜੇ ਤਾਂ। ਉਹਨੂੰ ਫਸਟ ਏਡ ਦਿੱਤੀ ਹੈ ਅਤੇ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਹੈ, ਅੱਗੇ ਜੋ ਜੋ ਹੋਇਆ ਤੇ ਆ ਜਾਣਾ।